ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਕਿਸਾਨ ਭਰਾਵੋ, ਤੁਹਾਡਾ ਸਵਾਗਤ ਹੈ ਜੀ ਮੇਰੇ YouTube channel ਦੇ ਉੱਤੇ। ਤੇ ਅੱਜ ਆਪਾਂ ਵੀਰੇ ਤੁਹਾਡੇ ਨਾਲ ਆਪਾਂ ਗੱਲ ਕਰਨੀ ਆ, ਤੇ ਬਹੁਤ ਕਿਸਾਨ ਭਰਾ ਤੁਹਾਨੂੰ ਧਰਨਾ ਲੱਗਿਆ ਹੋਇਆ, ਲੋਕ ਬਿਜੀ ਨੇ ਇਹ 'ਚ, ਤੇ ਬਹੁਤ ਟਾਈਮ ਨਾਲ ਲੈਂਦੇ ਹੋਇਆ ਆਪਾਂ ਤੁਹਾਡੇ ਨਾਲ ਗੱਲ ਕਰਨੀ ਆ। ਮਤਲਬ ਛੋਟੇ ਕਟਰੂ ਬਛਰੂ ਆਪਾਂ ਕਿਵੇਂ ਤਿਆਰ ਕਰਨਾ ਗਾ, ਤੇ ਤਾਂ ਜੋ ਵੀਰੇ ਆਪਾਂ ਉਹਨੂੰ ਜਲਦੀ ਗੱਭਣ ਕਰਾਈਏ, ਛੋਟੀ ਕੱਟੀਆਂ ਵੱਛੀਆਂ ਕਿਵੇਂ ਪਾਲੀਏ, ਤੇ ਆਪਾਂ 5-5 ਸਾਲ ਟਾਈਮ ਖਰਾਬ ਕਰਨੋਂ ਤੇ ਉਹਨੂੰ ਕਿਵੇਂ ਤਿਆਰ ਕਰਨਾ ਗਾ, ਪਹਿਲੇ ਦਿਨ ਤੋਂ ਕਿਵੇਂ ਸ਼ੁਰੂ ਕਰਨਾ। ਤੇ ਅੱਜ ਆਪਾਂ ਤੁਹਾਨੂੰ ਸਾਰੀ ਗੱਲ ਕਰਨੀ ਹੈ ਵੀਰੇ ਇਹਦੇ ਵਿੱਚ। ਤੇ ਨਾਲ ਆਪਾਂ ਤੁਹਾਨੂੰ ਇਹ ਵੀ ਦੱਸਣਾ ਗਾ ਵੀ ਘਰੇ ਫੀਡ ਤਿਆਰ ਕਿਵੇਂ ਬਣਦੀ ਹੁੰਦੀ ਆ, ਜੇ ਆਪਾਂ ਹੀਫਰ, ਗਰੋਵਰ ਤੇ ਕਾਫ ਸਟਾਰਟਰ ਕੁਝ ਕੀ ਪੈਂਦਾ, ਕਿਵੇਂ ਪਾਉਣੀ ਆ, ਆਪਾਂ ਇਹ ਸਾਰੀ ਗੱਲ ਕਰਨੀ ਆ। ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਵੀਰੇ ਵੱਧ ਤੋਂ ਵੱਧ, ਤੇ ਵੀਡੀਓ ਸ਼ੇਅਰ ਕਰ ਦਿਓ। ਲਓ ਵੀਰੇ, ਅੱਜ ਆਪਣਾ ਪਹਿਲੀ ਗੱਲ ਇਹ ਆ, ਜੋ ਕਿ ਵੀਰੇ ਇੱਕ ਦਿਨ ਦਾ ਕਟਰੂ ਹੁੰਦਾ ਗਾ, ਉਹਦਾ ਰਿਮਣ ਵੀਰੇ ਕੰਮ ਕਰਦਾ ਹੁੰਦਾ 25%, ਜੋ ਉਹਦਾ ਓਮੇਜਮ ਹੁੰਦਾ ਉਹ ਵੀਰੇ 10% ਕੰਮ ਕਰਦਾ ਹੁੰਦਾ, ਜੋ ਐਬ ਓਮੇਜਮ ਹੁੰਦਾ ਗਾ ਉਹ ਵੀਰੇ 60% ਕੰਮ ਕਰਦਾ ਹੁੰਦਾ ਗਾ, ਤੇ ਰੈਟੀਕੂਲਮ ਕੰਮ ਕਰਦਾ ਵੀਰੇ 5%। ਜਦੋਂ ਉਹਦੀ ਉਮਰ ਵੀਰੇ 3-4 ਮਹੀਨੇ ਦੀ ਹੋ ਜਾਂਦੀ ਆ, ਜਿਹੜਾ ਕਟਰੂ ਦਾ ਮੰਨ ਪੰਜਾਬੀ ਗੱਲ ਕਰਦੇ ਆਪਾਂ, ਜਿਹੜਾ ਮਿੱਧਾ ਹੁੰਦਾ ਗਾ, ਜੋ ਕਿ ਰਿਮਣ ਆ ਉਹਦਾ, ਤਾਂ ਉਹਦੇ ਰਿਮਣ ਨੇ ਵੀਰੇ 60 ਤੋਂ 65% ਕੰਮ ਕਰਨ ਲੱਗ ਜਾਂਦਾ ਗਾ। ਬਾਕੀ ਜੋ ਓਮੇਜਮ ਹੁੰਦਾ ਗਾ ਉਹ ਵੀਰੇ ਘੱਟ ਜਾਂਦਾ ਗਾ, ਉਹ ਵੀਰੇ 10% 'ਤੇ ਆ ਜਾਂਦਾ ਗਾ। ਤੇ ਜੋ ਓਮੇਜਮ ਹੁੰਦਾ ਉਹ 20% 'ਤੇ ਆ ਜਾਂਦਾ ਗਾ, ਰੈਟੀਕੂਲਮ 5% 'ਤੇ ਆ ਜਾਂਦਾ ਗਾ। ਇਹ ਗੱਲਾਂ ਤਾਂ ਹੋ ਗਈਆਂ ਵੀਰੇ। ਹੁਣ ਆਪਾਂ ਕਰਨਾ ਕੀ ਆ, ਆਪਾਂ ਵੀਰੇ ਪਹਿਲੇ ਦਿਨ ਤੋਂ ਸਟਾਰਟ, ਜਦੋਂ ਵਿੱਚ ਭਰਾ ਆਪਣੇ ਕੀ ਕਰਦੇ ਨੇ, ਜਦੋਂ ਮੱਝ ਸੂ ਪੈਂਦੀ ਹੈ ਯਾਰ, ਮੱਝ ਸੂਣ ਤੋਂ ਬਾਅਦ ਨਾ ਕਟਰੂ ਉਹਦੇ ਮੱਝ ਜੇਰ ਪੈਣ ਦਾ ਵੇਟ ਕਰੀ ਜਾਂਦੇ ਨੇ, ਕੱਟਣ ਨੂੰ ਦੁੱਧ ਨਹੀਂ ਪਿਆਉਂਦੇ ਹੁੰਦੇ, ਬੌਹਲੀ ਨਹੀਂ ਪਿਆਉਂਦੇ ਸੋਰੀ, ਤੇ ਉਹਦਾ ਵੇਟ ਕਰੀ ਜਾਂਦੇ ਨੇ ਵੀਰੇ ਵੀ 5-6 ਘੰਟੇ, ਕਈ ਵਾਰੀ ਜੇਰ ਨਹੀਂ ਪੈਂਦੀ ਤਾਂ ਕਟਰੂ ਵੀ ਭੁੱਖਾ ਰਹੀ ਜਾਂਦਾ। ਸਭ ਤੋਂ ਪਹਿਲਾਂ ਇਹ ਗਲਤੀ ਨਾ ਕਰੋ, ਜਦੋਂ ਆਪਣਾ ਪਸ਼ੂ ਵੀਰੇ ਸੂ ਪੈਂਦਾ, ਮੱਝ ਜਾਂ ਗਾਂ ਸੂ ਪੈਂਦੀ ਆ, ਸੂਣ ਤੋਂ ਬਾਅਦ ਨਾਲ ਦੀ ਨਾਲ ਵੀਰੇ ਉਹਨੂੰ 1 ਘੰਟੇ ਮਗਰੋਂ ਜਾਂ 2 ਘੰਟੇ ਮਗਰੋਂ 2-3 ਕਿੱਲੋ ਬੌਹਲੀ ਵੀਰੇ ਪਿਆਓ, ਤੇ ਸ਼ਾਮ ਨੂੰ ਫੇਰ 2-3 ਕਿੱਲੋ ਬੌਹਲੀ ਪਿਆਓ, ਠੀਕ ਹੈ ਜੀ। ਤੇ ਉਦੋਂ ਬਾਅਦ ਵੀਰੇ ਉਹਨੂੰ ਹੋਰ ਕੁਛ ਨਹੀਂ ਪਾਉਣਾ, ਨਾ ਕੋਈ ਫੀਡ ਪਾਉਣੀ ਆ, ਨਾ ਕੋਈ ਠੋਸ, ਕੋਈ ਚਾਰਾ, ਕੁਛ ਨਹੀਂ ਪਾਉਣਾ, ਨਾ ਪਾਣੀ ਪਿਆਉਣਾ। ਜਦੋਂ ਵੀਰੇ ਤੁਹਾਡਾ ਕਟਰੂ ਜਾਂ ਵੱਛੀ 2 ਤੋਂ 4 ਦਿਨਾਂ ਦੀ ਹੋ ਜਾਂਦੀ ਆ, ਉਹਨੂੰ ਫਿਰ ਵੀਰੇ ਆਪਾਂ 2.5-2.5 ਕਿੱਲੋ ਬੋਲੀ ਕਰ ਦਿਓ, ਸਵੇਰੇ ਸ਼ਾਮ ਬੋਲੀ 2.5-2.5 ਕਿੱਲੋ ਕਰ ਦਿਓ, ਮਤਲਬ 5 ਕਿੱਲੋ ਹੋ ਗਈ। ਅਤੇ ਤਾਜ਼ਾ ਪਾਣੀ ਸ਼ੁਰੂ ਕਰ ਦਿਓ ਜਦੋਂ ਵੀਰੇ 2 ਤੋਂ 4 ਦਿਨ ਦਾ ਬੱਚਾ ਹੋ ਗਿਆ, ਹੈ ਨਾ। ਜਦੋਂ ਵੀਰੇ 5 ਤੋਂ 20 ਦਿਨ ਦਾ ਬੱਚਾ ਹੋ ਗਿਆ ਅਤੇ ਫਿਰ ਆਪਾਂ ਨੂੰ ਵੀਰੇ 2 ਕਿੱਲੋ ਦੁੱਧ ਸਵੇਰੇ, ਦੁੱਧ ਵੀਰੇ 2 ਕਿੱਲੋ ਸ਼ਾਮ ਨੂੰ, ਮਤਲਬ 4 ਕਿੱਲੋ ਹੋ ਗਿਆ। ਇਹ ਵੀਰੇ ਪਿਆਓ ਅਤੇ ਉਹਨੂੰ ਫੀਡ ਕੁਛ ਨਹੀਂ ਪਾਉਣੀ ਹੈਗੀ। ਜਦੋਂ ਵੀਰੇ 4 ਜਾਂ 5 ਦਿਨਾਂ ਦਾ ਹੋ ਗਿਆ ਕਟਰੂ, ਤਾਂ ਉਹਨੂੰ ਆਪਾਂ ਕੋਈ ਫੀਡ ਨਹੀਂ ਪਾਉਣੀ ਹੈਗੀ, ਨਾ ਕੋਈ ਚਾਰਾ ਪਾਉਣਾ ਗਾ, ਸਿਰਫ ਉਹਨੂੰ ਆਪਾਂ ਇਕੱਲਾ ਤਾਜ਼ਾ ਪਾਣੀ ਪਿਆਉਣਾ ਗਾ। ਸਵੇਰੇ ਸ਼ਾਮ ਪਾਣੀ ਪਿਆਈ ਚੱਲੋ, ਚਾਹੇ ਇਹ ਦੋ ਤਿੰਨ ਟਾਈਮ ਪਿਆ ਦਿਓ, ਚਾਰ ਟਾਈਮ ਪਿਆ ਦਿਓ, ਪੰਜ ਟਾਈਮ ਪਿਆ ਦਿਓ, ਪਰ ਤਾਜ਼ਾ ਪਾਣੀ ਪਿਆਈ ਚੱਲੋ, ਹੈ ਨਾ। ਅਤੇ ਗਰਮੀ ਦੇ ਵਿੱਚ ਵੱਧ ਪਾਣੀ ਪਿਆ ਦਿਆ ਕਰੋ ਅਤੇ ਸਰਦੀ ਵਿੱਚ ਵੀਰੇ ਤਾਜ਼ਾ ਪਾਣੀ ਕੱਢ ਕੇ ਪਿਆ ਕਰੋ। ਜਦੋਂ ਵੀਰੇ ਆਪਣਾ ਕਟਰੂ ਕਹਿੰਦੇ ਨੇ 20 ਜਾਂ 30 ਦਿਨ ਦਾ ਹੋ ਗਿਆ, ਤਾਂ ਦੁੱਧ ਉਹਨੂੰ ਵੀਰੇ 1.5-1.5 ਕਿੱਲੋ ਕਰ ਦਿਓ ਸਵੇਰੇ ਸ਼ਾਮ। ਕਾਫ ਸਟਾਰਟਰ ਫੀਡ ਨਹੀਂ ਪਾਉਣੀ ਹੈਗੀ, ਪਾਣੀ ਉਵੇਂ ਪਿਆਉਣਾ ਗਾ। ਜਦੋਂ ਵੀਰੇ ਆਪਣਾ 2 ਮਹੀਨੇ ਦਾ ਕਟਰੂ ਹੋ ਜਾਂਦਾ ਗਾ, ਦੁੱਧ ਉਹਨੂੰ ਕਿੱਲੋ ਸਵੇਰੇ, ਦੁੱਧ ਕਿੱਲੋ ਸ਼ਾਮ ਨੂੰ, ਅਤੇ ਉਹਨੂੰ ਵੀਰੇ ਨਾਲ ਕਾਫ ਸਟਾਰਟਰ ਫੀਡ ਸ਼ੁਰੂ ਕਰ ਦਿਓ। 7-8 ਹਫ਼ਤੇ ਤੋਂ ਸ਼ੁਰੂ ਹੋ ਜਾਂਦੀ ਹੈ ਨਾ ਬੂੰਦਾ ਫੀਡ ਅਤੇ ਤਾਜ਼ਾ ਪਾਣੀ। ਅਤੇ ਜੇ ਆਪਾਂ ਉਹ ਤੋਂ ਬਾਅਦ ਕੀ ਕਰਨਾ, ਕਾਫ ਸਟਾਰਟਰ 7-8 ਹਫ਼ਤੇ ਆਪਾਂ ਪਾਉਣੀ ਆ ਅਤੇ ਤਾਜ਼ਾ ਪਾਣੀ ਪਾਉਣਾ ਗਾ। ਉਹ ਤੋਂ ਬਾਅਦ ਵੀ ਜਦੋਂ ਆਪਣਾ ਕੱਟਰੂ ਕਹਿੰਦੇ ਨੇ 6 ਮਹੀਨੇ ਦਾ ਹੋ ਜਾਂਦਾ ਗਾ, ਤਾਂ ਢਾਈ ਕੁ ਮਹੀਨਿਆਂ ਦੀ ਉਮਰ 'ਤੇ ਕਾਫ ਸਟਾਰਟਰ ਦੀ ਥਾਂ 'ਤੇ ਆਪਾਂ ਕਾਫ ਗਰੋਵਰ ਵੀ ਫੀਡ ਸ਼ੁਰੂ ਕਰ ਸਕਦੇ ਹਾਂ। ਸੁੱਕਾ ਹਰਾ ਚਾਰਾ ਪਾ ਸਕਦੇ ਆਪਾਂ ਉਹਨੂੰ, ਅਤੇ 10 ਮਹੀਨੇ ਤੱਕ ਆਪਾਂ ਕਾਫ ਗਰੋਵਰ ਦੀ ਥਾਂ 'ਤੇ ਹੀਪਰ ਫੀਡ ਖਵਾਉਣੀ ਆ। ਜਦੋਂ 6 ਮਹੀਨੇ ਦਾ ਹੋ ਗਿਆ, ਫਿਰ ਆਪਾਂ ਨੂੰ ਹੀਪਰ ਫੀਡ ਪਾਉਣੀ ਆ। ਅਤੇ 6 ਮਹੀਨੇ ਦੀ ਉਮਰ ਤੋਂ ਬਾਅਦ ਝੋਟੀਆਂ ਬੜੀਆਂ ਨੂੰ ਜਿਹੜੀ ਹੀਫਰ ਫੀਡ ਦੇ ਨਾਲ ਆਪਾਂ ਕਣਕ ਦਾ ਇਹ ਅਤੇ ਚਾਰ ਦੇ ਨਾਲ ਫੀਡ ਦਾ ਖਰਚਾ ਘਟਾਇਆ ਹੁੰਦਾ ਗਾ ਅਤੇ ਵੱਧ ਨਹੀਂ ਆਪਾਂ ਪਾ ਸਕਦੇ। ਅਤੇ ਕਣਕ ਦੇ ਨਾਲ ਫੀਡ ਦੇ ਨਾਲ ਵੀਰੇ ਹਰਾ ਜੋ ਆਪਣਾ ਕਹਿੰਦੇ ਨੇ ਉਹ ਕੱਦ ਕਾਠ ਹੈਗਾ ਪਸ਼ੂ ਦਾ, ਉਹ ਵੀਰੇ ਵਧੀਆ ਵੱਧਦਾ ਗਾ ਅਤੇ ਕਾਫੀ ਉਹ ਹੋ ਜਾਂਦਾ ਗਾ।